ਇਹ ਕਹਾਂ ਤੇ ਰੱਖेंगे ਜਦ ਸ਼ੈਲਟਾ ਸੀਨੇ ਤੋਂ ਹਮ ਜਦੋਂ ਉਹ ਨੂੰ ਬਹੁਤ ਪੁਰਾਣੀ सोता था ना मैं उसका इलाज कर रही हूँ अपनी तरफ से पैसे देके मैं दो दो तीन तीन दिन सोती नहीं हूँ बट मैं बहुत ज़्यादा उनके लिए मेरे को बहुत टेंशन हो मैं क्या हैं। में में बहुत ज़्यादा इमोशनल हूँ बहुत ज़्यादा बस मैं ये चाहती हूँ कि वो सबको ना लाइक वहाँ से ना हटाया जाए और वो लोग सारे ना वहाँ पर खुशी खुशी रहें जैसे रह रहे हैं ਕੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਜਜਮੈਂਟ ਆਈ ਹੈ ਜਿਹੜੀ ਦਿੱਤੀ ਹੈ ਇਹਨਾਂ ਨੇ ਟਾਈਮਜ਼ ਆਫ ਇੰਡੀਆ ਕੋਈ ਨਿਊਜ਼ਪੇਪਰ ਦੀ ਕਟਿੰਗ ਦਾ ਆਧਾਰ ਬਣਾ ਕੇ ਇੱਕ ਸਿਰਫ ਤੇ ਸਿਰਫ ਨਿਊਜ਼ਪੇਪਰ ਦੀ ਕਟਿੰਗ ਨੂੰ ਆਧਾਰ ਬਣਾ ਕੇ ਇਹ ਜਜਮੈਂਟ ਦਿੱਤੀ ਗਈ ਹੈ ਠੀਕ ਹੈ ਇਹ ਆਰਡਰ ਪਾਸ ਕੀਤਾ ਗਿਆ ਨਾ ਕੋਈ ਗਰਾਊਂਡ ਲੈਵਲ ਤੇ ਕੋਈ ਫੈਕਟ ਚੈੱਕ ਕੀਤੇ ਨਹੀਂ ਨਾ ਕੋਈ ਦਿੱਲੀ ਗਵਰਨਮੈਂਟ ਨੂੰ ਕੋਈ ਪੁੱਛਿਆ ਗਿਆ ਨਾ ਕੋਈ ਉੱਥੋਂ ਦੇ ਆਧਾਰ ਚੈੱਕ ਕੀਤਾ ਨਾ ਤੇ ਚੈੱਕ ਕੀਤਾ ਕਿ ਕਿੰਨੇ ਨੇ ਨਾ ਨ ਨੂੰ ਇਹ ਬਸਟ ਹੋ ਕਿੰਨੇ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਦੋ ਕਿੰਨੇ ਨੇ ਦਿੱਲੀ ਐਨਸੀਆਰ ਦੇ ਵਿੱਚ ਉਹਨਾਂ ਦਾ ਖਾਣਾ ਪੀਣਾ ਰਹਿਣਾ ਸਹਿਣਾ ਕਿਵੇਂ ਪ੍ਰਬੰਧ ਕਰਨਗੇ ਇਹ ਚੀਜ਼ ਪਹਿਲਾਂ ਤਾਂ ਉਹ ਗਰਾਉਂਡ ਡਰਾਇਵਰ ਤੇ ਕਰਦੇ ਆਬਜ਼ਰਵ ਵੀ ਇਹ ਦੋ ਡੋਗ ਅਲੱਗ-ਅਲੱਗ ਟਰੈਕਟਰੀ ਦੇ ਆਪਸ ਚ ਰਹਿ ਸਕਦੇ ਨੇ ਨਹੀਂ ਨਹੀਂ ਸਕਦੇ ਤੁਸੀਂ ਕਿੱਦਾਂ ਇਕੱਠੇ ਰੱਖ ਲੋਗੇ ਇਹਨਾਂ ਨੂੰ ਇਹ ਚਾਹੀਦਾ ਸੀਗਾ ਇਹ ਬਸ ਕੰਟਰੋਲ ਰੂਲ ਚੱਲ ਰਹੇ ਆ ਉਹਦੇ ਨਾਲ ਸਟਰਲਾਈਜੇਸ਼ਨ ਕਰਦੇ ਵਰਤੋਂ ਵੱਤ ਵੈਕਸੀਨੇਸ਼ਨ ਕਰਦੇ ਠੀਕ ਹੈ ਆਉਣ ਵਾਲੇ 4-5 ਸਾਲਾਂ ਦੇ ਬਾਅਦ ਹੋਣੀ ਨਹੀਂ ਸੀਗੇ ਜੇ ਸਾਰਿਆਂ ਦੀ ਨਸਬੰਦੀ ਹੋ ਗਈ ਤੇ ਫਿਰ ਕਿੱਥੋਂ ਆਉਣੇ ਸੀਗੇ ਡੌਗ ਇਹਨਾਂ ਨੇ ਇਸ ਚੀਜ਼ ਵੱਲ ਧਿਆਨ ਨਾ ਦੇਣ ਦੇ ਬਜਾਏ ਉਹਨਾਂ ਨੂੰ ਚੱਕਣ ਦਾ ਆਧਾਰ ਬਣਾਇਆ ਚੱਕ ਕੇ ਪੌਂਡ 'ਚ ਰੱਖਣ ਦਾ ਸਿਸਟਮ ਬਣਾਇਆ ਮੈਨੂੰ ਨਹੀਂ ਲੱਗਦਾ ਇਹ ਪੌਂਡ 'ਚ ਰੱਖ ਪਾਣਗੇ ਸਾਨੂੰ ਇਹ ਡਾਲਿਆ ਕੱਲ ਨੂੰ ਕਿਸੇ ਇਹਨਾਂ ਨਾਲ 1921 ਨਾ ਹੋਵੇ ਜਨਮ ਨਾਲ ਇਹ ਡੌਗਸ ਨਾਲ ਕੋਈ 1921 ਨਾ ਕਰਨ ਕੋਈ ਤਸਕਰੀ ਨਾ ਕਰੇ ਸ਼ੁਰੂ ਕਰ ਦੇਣ ਇਹਨਾਂ ਨਾਲ ਇਹਨਾਂ ਨੂੰ ਮਾਰਿਆ ਨਾ ਜਾਵੇ ਕਿਉਂਕਿ ਦੋ ਹਫ਼ਤਿਆਂ ਦੇ ਵਿੱਚ 5 ਰਕ ਡੌਗ ਨੂੰ ਚੱਕਣਾ ਪੋਸੀਬਲ ਨਹੀਂ ਹੈ ਭਾਜੀ ਵੈਕਸੀਨੇਸ਼ਨ ਵਾਸਤੇ ਅਸੀਂ ਲੁਧਿਆਣੇ ਦੇ ਵਿੱਚ ਐਨ ਜੀਓ ਚਲਾਨੀ ਆ ਸਾਡੇ ਰੈਸਕਿਊਰ ਜਾਂਦੇ ਆ ਜਿਹੜੇ ਐਕਸਪਰਟ ਨੇ ਇੱਕ ਡੌਗ ਨੂੰ ਫੜਨ ਨੂੰ ਉਹਨਾਂ ਚਾਰ-ਚਾਰ ਘੰਟੇ ਲੱਗ ਜਾਂਦੇ ਆ ਦੇਖਿਆ ਜਾਵੇ ਤੁਸੀਂ ਕਿੰਨੇ ਦਫਾ ਡੌਗ ਨੂੰ ਗੋਟਮਾਰ ਕਰੀ ਉਹਨਾਂ ਨੂੰ ਲੋੜ ਨਹੀਂ ਚਾਹੀਦੀ ਉਹਨਾਂ ਨੂੰ ਬੋਦੀ ਘੜੀ ਹੋਰ ਕੀ ਜਾਦਾ ਜਣਾ ਹੈ ਦੇਖੋ ਜੀ ਮੈਂ ਇਹੀ ਗੱਲ ਕਹਿਣਾ ਚਾਹਨਾ ਵਾਂ ਵੀ ਜਿਹੜੇ ਵਿਚਾਰੇ ਡੌਗਸ ਨੇ ਬੇਜੁਬਾਨ ਨੇ ਬੋਲ ਕੇ ਦੱਸ ਨਹੀਂ ਸਕਦੇ ਇਹਨਾਂ ਨੂੰ ਇਸ ਵੈਕਸੀਨੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਨਾ ਕਿ ਉਹਨਾਂ ਨੂੰ ਇੱਕ ਸੂਆ ਮੋਟੋ ਕੇਸ ਦੇ ਵਿੱਚ ਹੌਲਡਰ ਦੇ ਕੇ ਜਕੜਨਾ ਚਾਹੀਦਾ ਸੀ ਜਿਹੜਾ ਇਹ ਬੜਾ ਗਲਤ ਫੈਸਲਾ ਲਿਆ ਗਿਆ ਸਾਡੀ ਚੀਫ ਜੈਸਟਰਸ ਆਫ ਇੰਡੀਆ ਤੇ ਸੈਂਟਰਲ ਗਵਰਨਮੈਂਟ ਨੂੰ ਇਹੀ ਮੰਗ ਹੈ ਵੀ ਇਸ ਨੂੰ ਵਾਪਸ ਲਿਆ ਜਾਵੇ ਵੈਕਸੀਨੇਸ਼ਨ ਦੇ ਸਟੈਲਿਸ਼ਨ ਵੱਲ ਧਿਆਨ ਦਿੱਤਾ ਜਾਵੇ ਜਿਹਦੇ ਨਾਲ ਵੀ ਇਹ ਕੋਈ ਹੋਰ ਨਾ ਵੱਧ ਸਕਣ ਚੋਟੋ ਮੈਡੀਕਲੀ ਕੰਟਰੋਲ ਹੋਏਗਾ ਲੋਕਾਂ ਬੰਦਿੱਤਾ ਦੇ ਰਿਸਪੌਂਸ ਰੀ ਲੋਕੇਸ਼ਨ ਵੱਲ ਧਿਆਨ ਦਿੱਤਾ ਜਾਵੇ ਇੱਕ ਏਰੀਆ ਤੋਂ ਛੱਡ ਕੇ ਦੂਜੇ ਏਰੀਆ 'ਚ ਛੱਦਦੇ ਨੇ ਕਾਈਟ ਕਰਦਾ ਉਹ ਚੀਜ਼ਾਂ ਬੰਦ ਕਰ ਧਿਆਨ ਨਹੀਂ ਦਿੰਦੇ ਉਹ ਚੀਜ਼ਾਂ ਨੂੰ ਛੱਡ ਕੇ ਉਹ ਚੱਕ ਕੇ ਕੰਪੂਰ ਦੇ ਸ਼ਤਰਾ ਸ਼ੁਰੂ ਕਰਦਾ ਬਹੁਤ ਹੀ ਗਲਤ ਕਰਦਾ ਆ ਦੇਖੋ ਜੀ ਹਵਾਲਾ ਕਿਆ ਟਾਈਮਜ਼ ਆਫ ਇੰਡੀਆ ਵੀ ਆ ਦੇਖੋ ਮੇਰੇ ਹੱਥੇ ਝੋੜ ਰਾ ਲਓ ਆ ਔਰਡਰ ਆ ਤੁਹਾਡੇ ਸਾਹਮਣੇ ਆ ਦੇਖੋ ਟਾਈਮ ਨਿਊਜ਼ਪੇਪਰ ਕਟਿੰਗ ਟਾਈਮਜ਼ ਆਫ ਇੰਡੀਆ ਦਾ ਹਵਾਲਾ ਦੇ ਕੇ ਉਹਨਾਂ ਨੇ ਲਾਤਾ ਇਹ ਨਹੀਂ ਪੁੱਛਿਆ ਜਿਹੜਾ ਕਹਿੰਦੇ ਨੇ ਬੱਚੀ ਦੀ ਕਿਸੇ ਦੀ ਹੋ ਵੜਿਆ ਉਹ ਬੱਚੀ ਦੇ ਪੇਰੈਂਟਸ ਨੇ ਚਲਾ ਕੇ ਡਿਜੀ ਜਾਂਦਾ ਕਹਿੰਦਾ ਮੈਨੂੰ ਰੋਕਨੇ ਵਟਿਆ ਮੇਰੇ ਕਿਤੇ ਮਾਹੌਲ ਖਰਾਬ ਹਾਂ ਬਿਲਕੁਲ ਬਿਲਕੁਲ ਗਲਤ ਜਜਮੈਂਟ ਦਿੱਤੀ ਗਈ ਹੈ ਥਿਆਰ ਫੈਕਟਰ ਵੱਲ ਤਾਂ ਧਿਆਨ ਹੀ ਨਹੀਂ ਦਿੱਤਾ ਗਿਆ ਤੇ ਜਿਹੜੇ ਗਰਾਉਂਡ ਲੈਵਲ ਤੇ ਧਿਆਨ ਹੀ ਨਹੀਂ ਦਿੱਤਾ ਗਿਆ ਆਪ ਆਪ ਲੋਕੀ ਮੈਂ ਬਤਾ ਦੇ ਨਾਲ ਜੋ ਸਾਡਾ ਇਹ ਅਗਲਾ ਅਗਲਾ ਸਾਡਾ ਇਹ ਰਹੇਗਾ ਸ਼ਿਪ ਜੇ ਇਹਨਾਂ ਨੇ ਨਹੀਂ ਬੰਦ ਕੀਤਾ ਅਸੀਂ ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ ਆਣ